ਆ ਦੁਖਦਾ ਹੂੰ
ਉਹ ਵੀ ਆ ਵੇਖ।
ਆਹ ਆਹ ਚੂੰਡੀ ਭਰੀ ਹੁੰਦੀ ਜਿਵੇਂ। ਹਾਂ, ਐ ਆ ਨੌ ਵੱਜੇ ਹੋਏ ਆ। ਦੇ ਆਖਰੀ ਆਇਆ ਪਿਆ ਦੁਖਦਾ।
ਇੱਧਰ ਵੱਲ।
ਇੱਧਰ ਵਾਲੀਆਂ ਮਾਰੀਆਂ।
ਹੂੰ।
ਆਏ ਹਾਏ ਹਾਏ। ਮੈਂ ਕਹਿੰਦੀ ਇੱਧਰ ਵਾਲੀਆਂ ਮਾਰੀਆਂ। ਦੇਖੋ ਕਿਵੇਂ ਗਰਦਨ ਤੇ ਨੌ ਹੀ ਨੌ ਵੱਜੇ ਹੋਏ ਆ ਸਾਰੇ। ਆ ਗਰਦਨ ਸਾਰੀ ਨੀਲੀ ਕੀਤੀ ਪਈ ਆ।
ਆ ਛਾਲਾ ਹੋਇਆ।
ਤੇ ਪੁਲਿਸ ਨੇ ਮਾਤਾ ਜੀ ਦੇ ਬਿਆਨ ਵੀ ਦਰਜ ਕਰ ਲਏ ਆ ਵੀ ਮਾਤਾ ਜੀ ਨੇ ਆਪਣੇ ਵੱਲੋਂ ਬਿਆਨ ਕੀਤਾ ਵੀ ਮੈਨੂੰ ਮੇਰਾ ਬੇਟਾ ਕਿਸ ਤਰ੍ਹਾਂ ਤੰਗ ਪਰੇਸ਼ਾਨ ਕਰਦਾ ਸੀ। ਐਸੇ ਘਟੀਆ ਬੰਦੇ ਜਿਹੜੇ ਪੁੱਤ ਕਹਾਉਣ ਦੇ ਹੱਕਦਾਰ ਆ। ਨੀਲੀ ਆ ਬੁੱਲ ਆ ਸਾਰੇ, ਅੱਖਾਂ ਦੇਖੋ ਕਾਲੀਆਂ ਹੋਈਆਂ ਪਈਆਂ। ਆਹ ਅੱਖ ਦੁਖਦੀ ਆ ਕਿਉਂਕਿ ਅੱਖ ਦਾ ਰੰਗ ਹੀ ਬਦਲ ਗਿਆ। ਮਾਂ, ਬਿਲਕੁਲ ਟੈਨਸ਼ਨ ਨਹੀਂ ਲੈਣੀ ਮਾਂ। ਅੱਛਾ, ਅਸੀਂ ਤੇਰੇ ਪੁੱਤ ਆ, ਤੇਰੇ ਨਾਲ ਆ। ਬਸ ਜੀ ਬਸ, ਕੱਢੋ। ਇੱਕ ਮਿੰਟ ਰੁਕ ਜਾਓ, ਇੱਕ ਮਿੰਟ ਰੁਕ ਜਾਓ ਵੀਰੇ, ਰੁਕ ਜਾਓ। ਕੋਈ ਨਾ। ਇਹ ਉਹ ਗੱਦੇ ਤੇ ਪਈ ਆ ਮਾਤਾ, ਇਹਦੇ ਤੇ ਪਾਵਾਂਗੇ ਅਸੀਂ। ਆਹੀ ਲਿਆ ਚੱਲਦੇ ਅੰਦਰ ਹੀ। ਮਾਂ, ਬਿਲਕੁਲ ਟੈਨਸ਼ਨ ਨਹੀਂ ਲੈਣੀ ਮਾਂ। ਅੱਛਾ, ਅਸੀਂ ਤੇਰੇ ਪੁੱਤ ਆ, ਤੇਰੇ ਨਾਲ ਆ। ਆਪਾਂ ਸਿਰਫ ਉਹਨੂੰ ਅਹਿਸਾਸ ਹੀ ਕਰਾਉਣਾ ਮਾਂ, ਠੀਕ ਆ? ਹਾਂ, ਕੋਈ ਨਾ ਮਾਂ।
ਠੀਕ ਹੋ?
ਹੂੰ ਸਿਰ 'ਚ ਆ ਰਿਬਸ ਦੁਖਦੀਆਂ ਵਾ, ਢੂਈ ਤੇ ਲੱਤਾਂ ਵੱਜੀਆਂ ਹੋਈਆਂ।
ਹਾਂ, ਨੀਲ ਪਏ ਹੋਏ ਨੂੰ।
ਇਸ ਕਰਕੇ ਮੇਰੀ ਬੇਨਤੀ ਹੈ ਛੋਟੇ ਵੀਰੇ ਵੀ ਪ੍ਰੋਪਰ ਹਨਾ ਕਾਰਵਾਈ ਜਿਹੜੀ ਬਣਦੀ ਆ। ਤੈਨੂੰ ਪਤਾ ਅਜੇ ਚਲੋ ਪੁਲਿਸ ਤਾਂ ਆਈ ਨਹੀਂ ਗੀ, ਆ ਜਾਂਦੀ ਹੈ, ਸਾਡੇ ਨਾਲ ਹੀ ਸੀ ਉੱਥੇ, ਪਿੱਛੇ ਰੁਕ ਗਈ। ਉਹ ਤਾਂ ਰਾਜੀਨਾਮੇ ਦਾ ਹੁਣੇ ਹੀ ਕਹਿਣ ਲੱਗ ਗਏ ਸੀ ਸਾਨੂੰ ਵੀ ਛੱਡੋ ਜੀ, ਕੋਈ ਨਾ ਜੀ, ਰਹਿਣ ਦਿਓ ਜੀ, ਵੀ ਕਾਹਨੂੰ ਹਨਾ। ਤੇ ਮੰਨ ਲਓ ਪਰ ਐਸ ਐਚ ਓ ਅਮਰਜੀਤ ਨੇ ਸਾਡੀ ਕਾਫੀ ਸਪੋਰਟ ਕੀਤੀ। ਉਹ ਆਇਆ ਮੌਕੇ ਤੇ, ਉਹਨੇ ਐਮ ਐਲ ਆਰ ਕਟਾਉਣ ਇੱਥੇ ਭੇਜਿਆ ਸਾਨੂੰ। ਪਰ ਯਾਨੀ ਕਿ ਡਾਕਟਰੀ ਲੈਵਲ ਤੇ ਤੁਸੀਂ ਜੋ ਵੀ ਜਾਇਜ਼ ਹੈਗੀ ਹੈ ਗੱਲ, ਆਪਾਂ ਕੋਈ ਨਜਾਇਜ਼ ਨਹੀਂ ਕਰਾਉਣੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਜਿੰਨੇ ਆ ਤੁਹਾਡੇ ਸਾਥ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹ ਸਾਰਾ ਹੋ ਜਾਊਗਾ, ਕੋਈ ਬੇਫਿਕਰ ਰਹੋ।
ਹਾਂ, ਪ੍ਰੋਪਰ ਕਰਿਓ। ਦੇਖੋ ਜੀ, ਮਾਤਾ ਦੇ ਵਿਚਾਰੀ ਦੇ ਸਾਰਾ ਗਰਦਨ ਨੀਲੀ ਕੀਤੀ ਪਈ ਆ ਔਰ ਸੁੱਜੀ ਪਈ ਆ। ਮਾਂ ਦੀ ਗਰਦਨ ਦੇਖੋ ਜੀ, ਸਾਰੀ ਨੀਲੀ ਆ, ਬੁੱਲ ਆ ਸਾਰੇ, ਅੱਖਾਂ ਦੇਖੋ ਕਾਲੀਆਂ ਹੋਈਆਂ ਪਈਆਂ। ਆਹ ਅੱਖ ਦੁਖਦੀ ਆ ਕਿਉਂਕਿ ਅੱਖ ਦਾ ਰੰਗ ਹੀ ਬਦਲ ਗਿਆ। ਆਹ ਵੀ ਚੀਜ਼ਾਂ ਦੁਖਦੀਆਂ ਮਾਂ? ਆਹ ਦੁਖਦੀਆਂ ਮਾਂ ਕਹਿੰਦੀ ਮੇਰੀਆਂ।
ਰੋਟੀ ਇਹਨਾਂ ਨੇ ਕੱਲ੍ਹ ਰਾਤ ਦੀ ਇੱਕ ਖਾਧੀ
ਜਿੱਦਾਂ ਦਾ ਕੁੱਟਿਆ, ਰੋਟੀ ਨਹੀਂ ਖਾਧੀ।
ਹੂੰ।
ਇੱਕ ਚੂਲੇ ਦੇ ਤੇ ਇੱਧਰ ਪਿੱਛੇ ਲੱਤ ਮਾਰੀ ਹੋਈ ਹੈ।
ਆਹ ਛਾਤੀਆਂ ਆਹ ਚੀਜ਼ਾਂ ਦੁਖਦੀਆਂ ਆ। ਦੇਖ ਆਹ, ਅਰੇ ਅਰੇ ਮਾੜਾ ਜਿਹਾ ਹੱਥ ਲਾਏ ਤੂੰ ਵੀ, ਕਿਉਂਕਿ ਇੱਥੇ ਆ ਪਸਲੀਆਂ ਤੋੜੀਆਂ ਪਈਆਂ ਲੱਤਾਂ ਮਾਰ ਮਾਰ ਕੇ। ਆ ਦੁਖਦਾ। ਹੂੰ।
ਉਹ ਵੀ ਆ ਦੇ।
ਆਹ ਨਾ ਆਹ ਚੁੰਡੀ ਭਰੀ ਹੁੰਦੀ ਜਿਵੇਂ ਨਾ, ਹਾਂ ਐ ਆਹ ਨੌ ਵੱਜੇ ਹੋਏ ਆ। ਆਹ ਦੇ ਆਖਰੀ ਆਇਆ ਪਿਆ ਦੁਖਦਾ।
ਇੱਧਰ ਵੱਲ।
ਇੱਧਰ ਵਾਲੀਆਂ ਮਾਰੀਆਂ।
ਹੂੰ।
ਆਏ ਹਾਏ ਹਾਏ। ਮਾਂ ਕਹਿੰਦੀ ਇੱਧਰ ਵਾਲੀਆਂ ਮਾਰੀਆਂ। ਦੇਖੋ ਕਿਵੇਂ ਗਰਦਨ ਤੇ ਨੌ ਹੀ ਨੌ ਵੱਜੇ ਹੋਏ ਆ ਸਾਰੇ। ਆ ਗਰਦਨ ਸਾਰੀ ਨੀਲੀ ਕੀਤੀ ਪਈ ਆ।
ਆ ਛਾਲਾ ਹੋਇਆ ਮਾਤਾ ਦੇ ਨਾਲ, ਕੁਛ ਵੱਜੀ ਗਿਆ ਨਾ ਜਾਂ ਕੜਾ ਕੁੜਾ ਵੱਜਿਆ।
ਹੂੰ। ਤੇ ਅੱਜ ਜੋ ਵੀ ਮਾਂ ਹੋਇਆ ਨਾ, ਇਹ ਇਹ ਉਹਨੇ ਕਰਾਇਆ, ਬਾਬੇ ਨੇ, ਸੱਚੇ ਪਾਤਸ਼ਾਹ ਮਹਾਰਾਜ ਨੇ, ਅਸੀਂ ਨਹੀਂ ਕਰਾਇਆ ਮਾਂ।
ਹੂੰ। ਠੀਕ।
ਸਾਡੀ ਕੀ ਔਕਾਤ ਵੀ ਅਸੀਂ ਕਿਸੇ ਦੀ ਮਾਂ ਨੂੰ ਜਾ ਕੇ ਉਹਦੇ ਘਰੋਂ ਜਾ ਕੇ ਚੱਕ ਕੇ ਲਿਆ ਕੇ ਆਪਦੇ ਘਰੇ ਲਿਆ ਕੇ ਰੱਖੀਏ, ਉਹਦਾ ਇਲਾਜ ਕਰਾਈਏ। ਇਹ ਉਹਨੇ ਹੀ ਭੇਜਿਆ ਸਾਨੂੰ, ਗੁਰੂ ਨਾਨਕ ਮਹਾਰਾਜ ਨੇ ਸਾਡੇ ਮਨ 'ਚ ਮਿਹਰ ਪਾਈ। ਪਹਿਲਾਂ ਤੇਰੀ ਧੀ ਦੇ ਮਨ 'ਚ ਮਿਹਰ ਪਾਈ, ਉਹਨੇ ਸਾਨੂੰ ਵੀਡੀਓ ਭੇਜੀ। ਜੇ ਉਹ ਨਾ ਦੱਸਦੀ ਸਾਨੂੰ ਪਤਾ ਹੀ ਨਹੀਂ ਸੀ ਲੱਗਣਾ। ਉਹਦਾ ਧੰਨਵਾਦ ਆ ਵਿਚਾਰੀ ਦਾ ਜਿਹਨੇ ਸਾਨੂੰ ਦੱਸਿਆ, ਹਨਾ, ਬਾਹਰੋਂ।
ਬਾਹਰੋਂ।
ਹਾਂ, ਤੇ ਉਹਨੇ ਦੱਸਿਆ ਤਾਂ ਹੀ ਸਾਨੂੰ ਪਤਾ ਲੱਗਿਆ। ਜੇ ਉਹ ਨਾ ਦੱਸਦੀ ਸਾਨੂੰ ਕਿੱਥੇ ਪਤਾ ਲੱਗਣਾ ਸੀ।
ਸਹੀ ਗੱਲ।
ਤੇ ਫਿਰ ਅਸੀਂ ਇੱਥੇ ਆਏ, ਫਿਰ ਸਾਰਾ ਦੇਖੋ ਮਹੱਲਾ ਸਾਡੇ ਨਾਲ ਖੜ ਗਿਆ, ਹਨਾ। ਪੁਲਿਸ ਨੇ ਵੀ ਸਾਥ ਦਿੱਤਾ, ਡਾਕਟਰ ਸਾਹਿਬ ਵੀ ਮਦਦ ਕਰ ਰਹੇ ਨੇ ਸਾਰੇ। ਇਹ ਉਸ ਬੰਦੇ ਦੇ ਨੂੰ ਅਸੀਂ ਸਜ਼ਾ ਦਿਵਾਉਣ ਦੀ ਨਹੀਂ ਗੱਲ ਕਰਦੇ। ਸਾਡਾ ਮਕਸਦ ਆ ਵੀ ਜਿਹੜੀਆਂ ਹੋਰ ਤੇਰੇ ਵਰਗੀਆਂ ਮਾਵਾਂ ਵਾਂ, ਜਿਨ੍ਹਾਂ ਦੇ ਘਰੇ ਆਹ ਕੁਛ ਹੋ ਰਿਹਾ, ਉਹਨਾਂ ਨੂੰ ਉਹਨਾਂ ਨੂੰ ਇਨਸਾਫ ਮਿਲੇ, ਉਹਨਾਂ ਵਾਸਤੇ ਕੋਈ ਉਪਰਾਲਾ ਕਰੀਏ, ਕੋਈ ਹੋਰ ਗੁਰਨਾਮ ਕੌਰ ਬਚ ਸਕੇ।
ਠੀਕ। ਠੀਕ ਹੈ।
ਕੱਲੀ ਤੂੰ ਨਹੀਂ ਮਾਂ ਜਿਹੜਾ ਤੇਰੇ ਨਾਲ ਹੈ, ਜਿਹੜਾ ਕੁਝ ਹੋ ਰਿਹਾ, ਹੋਰ ਵੀ ਬਥੇਰੀਆਂ ਬੁੱਢੀਆਂ ਨੂੰ ਵਿਚਾਰੀਆਂ ਨੂੰ ਘਰੇ ਪੁੱਤ ਕੁੱਟੀ ਜਾਂਦੇ ਆ, ਪੋਤੇ ਕੁੱਟੀ ਜਾਂਦੇ ਆ, ਨੂੰਹਾਂ ਕੁੱਟੀ ਜਾਂਦੀਆਂ, ਹੈਨਾ।
ਠੀਕ।
ਇਸ ਕਰਕੇ ਥੋੜ੍ਹੀ ਜਿਹੀ ਕੈੜੀ ਹੋ ਕੇ, ਤਕੜੀ ਹੋ ਕੇ ਆਪਾਂ ਬਿਆਨ ਦਈਏ, ਜੋ ਬਣਦੀ ਹੈ ਕਾਰਵਾਈ ਉਹਦੇ ਤੇ ਹੋਊਗੀ, ਤੇ ਇਸ ਕਾਰਵਾਈ ਦੇ ਨਾਲ ਹੋਰਾਂ ਨੂੰ ਵੀ ਅਕਲ ਆਊਗੀ। ਠੀਕ ਆ? ਉਹਦਾ ਜਸਵੀਰ ਆ ਕਿ ਜਗਸੀਰ ਆ ਜੀ?
ਪਤਨੀ ਮੇਰੀ ਲੜਕੀ ਹਰਪ੍ਰੀਤ ਕੌਰ ਆਪਣੇ ਪਰਿਵਾਰ ਸਮੇਤ।
ਹੈਲੋ, ਹਾਂਜੀ। ਹੁਣ ਜੀ ਅਸੀਂ ਮਾਤਾ ਜੀ ਨੂੰ ਸਿਵਲ ਹਸਪੀਟਲ ਰਾਏਕੋਟ ਤੋਂ ਲੈ ਕੇ ਚੱਲੇ ਆ। ਇੱਥੇ ਐਮ ਐਲ ਆਰ ਵਗੈਰਾ ਕੱਟੀ ਗਈ ਹੈ, ਸਾਰੀ ਜਿਹੜੀ ਕਾਨੂੰਨੀ ਪ੍ਰਕਿਰਿਆ ਸੀਗੀ ਉਹ ਪੂਰੀ ਕਰ ਲਈ ਅਸੀਂ, ਤੇ ਪੁਲਿਸ ਨੇ ਮਾਤਾ ਜੀ ਦੇ ਬਿਆਨ ਵੀ ਦਰਜ ਕਰ ਲਏ ਆ। ਉਹਦੇ ਵਿੱਚ ਸਾਰਾ ਕੁਝ ਲਿਖ ਲਿਆ ਉਹਨਾਂ ਨੇ ਵੀ ਮਾਤਾ ਜੀ ਨੇ ਆਪਣੇ ਵੱਲੋਂ ਬਿਆਨ ਕੀਤਾ ਵੀ ਮੈਨੂੰ ਮੇਰਾ ਬੇਟਾ ਕਿਸ ਤਰ੍ਹਾਂ ਤੰਗ ਪਰੇਸ਼ਾਨ ਕਰਦਾ ਸੀ। ਤੇ ਮੌਕੇ ਤੇ ਐਮ ਸੀ ਸੁਖਵਿੰਦਰ ਸਿੰਘ ਗਰੇਵਾਲ ਵੀਰ ਜੀ ਤੇ ਅਸੀਂ ਕੋਲੇ ਖੜ੍ਹ ਕੇ ਸਾਰੇ ਜ਼ਿੰਮੇਵਾਰੀ ਦੇ ਨਾਲ ਮਾਤਾ ਜੀ ਦੇ ਸਾਰੇ ਟੈਸਟ ਕਰਾਏ ਨੇ, ਚੈੱਕਅਪ ਕਰਾਇਆ। ਮਾਤਾ ਜੀ ਦੇ ਜਿੰਨੇ ਨਿਸ਼ਾਨ ਨੇ, ਨੀਲ ਪਏ ਹੋਏ ਨੇ ਬੋਡੀ ਤੇ ਸਾਰੇ, ਉਹ ਜਿਹੜੇ ਮੌਕੇ ਤੇ ਡਾਕਟਰ ਸੀ, ਸਰਕਾਰੀ ਡਾਕਟਰ, ਉਹਨਾਂ ਨੇ ਚੈੱਕਅਪ ਕਰਕੇ ਉਹਨਾਂ ਨੇ ਐਮ ਐਲ ਆਰ ਕੱਟਤੀ ਆ। ਹੁਣ ਐਫ ਆਈ ਆਰ ਦਰਜ ਕੀਤੀ ਜਾਊਗੀ ਮਾਤਾ ਜੀ ਦੇ ਬੇਟੇ ਤੇ ਤੇ ਮਾਤਾ ਜੀ ਦੀ ਨੂੰਹ ਦੇ ਉੱਪਰ, ਉਹਨਾਂ ਦੀ ਅਰੈਸਟ ਪਾਈ ਜਾਊਗੀ। ਉਸ ਤੋਂ ਬਾਅਦ ਹੁਣ ਮਾਤਾ ਜੀ ਨੂੰ ਅਸੀਂ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਹਸਪੀਟਲ 'ਚ ਲੈ ਕੇ ਚੱਲੇ ਹਾਂ ਤੇ ਕੱਲ੍ਹ ਨੂੰ ਫਿਰ ਦੱਸਦੇ ਨੇ, ਡਾਕਟਰ ਸਾਹਿਬ ਨੇ ਕਿਹਾ ਵੀ ਇਹਨਾਂ ਦੇ ਜਿਹੜੇ ਐਕਸਰੇ ਆ ਉਹ ਇੱਥੇ ਹੀ ਕਰਾਏ ਜਾਣਗੇ, ਵਾਪਸ ਲੈ ਕੇ ਆਉਣਾ ਪਊਗਾ। ਤੇ ਬਹੁਤ ਬਹੁਤ ਸ਼ੁਕਰੀਆ ਵੀਰ ਜੀ ਉਹਨਾਂ ਦਾ, ਗੁਰਜੰਟ ਸਿੰਘ ਤੁਹਾਡਾ ਵੀ, ਐਮ ਸੀ ਸਾਹਿਬ ਤੁਹਾਡਾ ਵੀ, ਸੁਖਵਿੰਦਰ ਵੀਰੇ ਤੇ ਸਾਡੀ ਰਾਏਕੋਟ ਵਾਲੀ ਸਾਰੀ ਟੀਮ, ਸ਼ੁਕਰੀਆ ਛੋਟੇ ਵੀਰੇ, ਤੁਸੀਂ ਉਦੋਂ ਦੇ ਸਾਡੇ ਨਾਲ ਖੜ੍ਹੇ ਹੋ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਬਾਕੀ ਸਾਡੀ ਬੇਨਤੀ ਹੈ ਵੀ ਤੁਸੀਂ ਸਵੇਰੇ ਸਾਰੇ ਨੂੰ ਅੱਠ ਕੁ ਵਜੇ ਨੂੰ ਉੱਥੇ ਆ ਜਿਓ।
ਹਾਂਜੀ, ਅੱਠ ਵਜੇ ਪਹੁੰਚ ਜਾਏਗੀ।
ਫਿਰ ਕੱਲ੍ਹ ਨੂੰ ਜਿਹੜੇ ਮਾਤਾ ਦੇ ਇੱਥੇ ਐਕਸਰੇ ਕਰਾਉਣੇ ਆ ਉਹ ਤੁਸੀਂ ਨਾਲ ਆ ਕੇ ਕਰਵਾਉਣੇ ਆ ਜ਼ਿੰਮੇਵਾਰੀ ਨਾਲ, ਕਿਉਂਕਿ ਸਾਡੇ ਕੋਲੇ ਕਾਨੂੰਨੀ ਕਾਰਵਾਈ ਦਾ ਟਾਈਮ ਨਹੀਂ ਹੁੰਦਾ ਵੀਰੇ, ਅਸੀਂ ਕਾਨੂੰਨੀ ਕਾਰਵਾਈ 'ਚ ਨਹੀਂ ਪੈਂਦੇ।
ਠੀਕ।
ਸਾਡਾ ਮਤਲਬ ਆ ਮਾਤਾ ਦੀ ਸੇਵਾ ਕਰਨਾ, ਹੈ ਨਾ।
ਨਹੀਂ, ਠੀਕ ਹੈ, ਠੀਕ ਹੈ। ਠੀਕ ਹੈ ਜੀ।
ਚਲੋ ਇਹ ਸ਼ਾਇਦ ਕੁਦਰਤ ਨੂੰ ਇਹੀ ਮਨਜ਼ੂਰ ਸੀਗਾ ਜੋ ਅੱਜ ਹੋਇਆ ਵਾ।
ਹਾਂਜੀ ਹਾਂਜੀ।
ਤੇ ਬਾਕੀ ਤੁਸੀਂ ਕੋਆਪਰੇਟ ਕਰੋ, ਆਪਾਂ ਰਲ ਮਿਲ ਕੇ ਉਹਨਾਂ ਨੂੰ ਘੱਟੋ ਘੱਟ ਇੰਨੀ ਕੁ ਸਜ਼ਾ ਤਾਂ ਮਿਲੇ ਵੀ ਉਹਨਾਂ ਨੂੰ ਅਹਿਸਾਸ ਹੋਵੇ ਤੇ ਦੁਨੀਆ 'ਚ ਲੋਕਾਂ ਨੂੰ ਹੋਰਾਂ ਨੂੰ ਸੇਧ ਮਿਲੇ ਕਿਸੇ ਨੂੰ, ਹੈ ਨਾ।
ਹਾਂਜੀ, ਜ਼ਰੂਰ। ਹਾਂਜੀ। ਹਾਂਜੀ ਹਾਂਜੀ।
ਤੇ ਨਹੀਂ ਤਾਂ ਇੱਦਾਂ ਹੀ ਲੋਕਾਂ ਦੇ ਹੌਸਲੇ ਬੁਲੰਦ ਹੋਈ ਜਾਂਦੇ ਵੀ ਕੋਈ ਫਰਕ ਤਾਂ ਪੈਂਦਾ ਨਹੀਂ, ਹੈ ਨਾ।
ਹਾਂਜੀ।
ਕਿਉਂਕਿ ਅਸੀਂ ਨਾ ਪਿਛਲੇ ਦਸ ਸਾਲਾਂ ਤੋਂ ਵੀਰੇ ਗੁੱਜਰਾਂ ਦੇ ਵਾੜਿਆਂ ਤੋਂ ਜਾਂ ਹੋਰਾਂ ਸਰਦਾਰਾਂ ਦੇ ਵਾੜਿਆਂ ਤੋਂ ਵੀ ਬੰਦੇ ਛੁਡਾਏ ਬਹੁਤ, ਤੇ ਅਸੀਂ ਕਾਨੂੰਨੀ ਕਾਰਵਾਈ ਕਰਾਉਣ ਦੀ ਕੋਸ਼ਿਸ਼ ਕਰਦੇ ਸੀ, ਉਹ ਹੁੰਦੀ ਨਹੀਂ, ਪੁਲਿਸ ਚੁੱਪ ਕਰ ਜਾਂਦੀ ਸੀ, ਹੈ ਨਾ।
ਹਾਂਜੀ।
ਉਹਨਾਂ ਦੇ ਹੌਸਲੇ ਇੰਨੇ ਬੁਲੰਦ ਹੋਏ ਹੋਏ, ਮੰਨ ਲਓ ਹਜੇ ਵੀ ਉਹ ਬੰਦੇ ਰੱਖੀ ਜਾਂਦੇ। ਜੇ ਅਸੀਂ ਛੁਡਾ ਲਿਆਉਂਦੇ ਇੱਕ ਤੋਂ, ਮਹੀਨੇ ਬਾਅਦ ਹੋਰ ਫੜ ਲਿਆਉਂਦੇ ਆ, ਕਿਉਂਕਿ ਉਹਨਾਂ ਨੂੰ ਪਤਾ ਵੱਧ ਤੋਂ ਵੱਧ ਇਹੀ ਹੈ ਲੈ ਜਾਣਗੇ, ਕੋਈ ਹੋਰ ਤਾਂ ਸਾਨੂੰ ਕੁਛ ਹੋਣਾ ਨੀਗਾ। ਤੇ ਇਸ ਕਰਕੇ ਆਏ ਆ ਵੀ ਜਦੋਂ ਆਪਾਂ ਇੱਦਾਂ ਦੇ ਕੇਸ 'ਚ ਕਰਦੇ ਹਾਂ ਵੀ ਲੋਕਾਂ ਨੂੰ ਅਹਿਸਾਸ ਕਰਾਉਣ ਵਾਸਤੇ ਸ਼ਾਇਦ ਅੱਜ ਇਹ ਸਾਰਾ ਕੁਛ ਹੋਇਆ, ਤੇ ਤੁਸੀਂ ਵੀ ਸਾਥ ਦਿਓ, ਤੁਸੀਂ ਰਿਸ਼ਤੇਦਾਰ ਹੋ, ਹੈ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਚਲੋ ਜੋ ਹੋਇਆ ਪਿੱਛੇ ਉਹਨੂੰ ਆਪਾਂ ਛੱਡ ਕੇ ਅੱਗੇ ਵਾਸਤੇ ਪਲੀਜ਼ ਰਿਕੁਐਸਟ ਆ, ਠੀਕ ਆ, ਸਾਡੀ ਸਪੋਰਟ ਕਰੋ।
ਹਾਂਜੀ ਹਾਂਜੀ, ਜ਼ਰੂਰ। ਠੀਕ ਹੈ ਜੀ। ਹਾਂਜੀ ਹਾਂਜੀ।
ਚਲੋ ਠੀਕ ਹੈ ਬਾਈ, ਸਾਰਿਆਂ ਨੂੰ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਅੱਗੇ ਹੱਥ ਪਾ ਲਾ, ਛੱਡ ਦੇ।
ਹਾਂ, ਥੱਲੇ ਨੂੰ ਕਰਨੇ ਫਿਰ ਖੁੱਲਣਾ। ਹਾਂ।
ਮੰਮਾ ਠੀਕ ਹੋ?
ਹਾਂ, ਠੀਕ ਆ ਪੁੱਤ।
ਆਪਣਾ ਇਹ supneya da ghar ਆ ਮਾਂ, ਹਸਪਤਾਲ ਆ ਇਹ, ਤੇ ਇੱਥੇ ਬਹੁਤ ਸਾਰੀਆਂ ਬੀਬੀਆਂ ਵੀ ਆ, ਭੈਣਾਂ ਵੀ ਆ। ਆਹ ਹਸਪਤਾਲ ਆ ਮਾਂ, ਇੱਥੇ ਨਾ ਤੈਨੂੰ ਦਾਖਲ ਕਰਾਂਗੇ, ਜਿੱਥੇ ਫਿਰ ਡਾਕਟਰ ਸਾਰਾ ਖਿਆਲ ਰੱਖਣਗੇ, ਹਨਾ। ਫਿਕਰ ਨਹੀਂ ਕਰਨਾ ਮੇਰੀ ਮਾਂ, ਆ ਜਾ। ਸਵੇਰੇ ਅੱਠ ਵਜੇ ਨੂੰ ਉਹਨੇ ਸੁਮਨ ਨੇ ਆ ਜਾਣਾ ਵਾ ਤੇਰੇ ਕੋਲੇ, ਠੀਕ ਆ? ਹਾਂ, ਘਬਰਾਉਣ ਵਾਲੀ ਕਿਸੇ ਗੱਲੋਂ ਮਾਂ। ਦੇਖੋ ਜੀ, ਇਸ ਮਾਂ ਨੂੰ ਮਤਲਬ ਅੱਜ ਉਸ ਜ਼ਾਲਮ ਪੰਜੇ ਚੋਂ ਰੈਸਕਿਊ ਕਰਕੇ ਲਿਆਂਦਾ, ਜਿਹੜਾ ਪੁੱਤ ਦਾ ਹੱਥ ਸੀ, ਜਿਹੜਾ ਮਾਂ ਦੱਸਦੀ ਆ ਵੀ ਏਦਾਂ ਮੁੱਕੀਆਂ ਮਾਰਦਾ ਸੀ ਜਾਂ ਕੂਹਣੀਆਂ ਮਾਰਦਾ ਸੀ, ਹਨਾ। ਮਤਲਬ ਤੁਸੀਂ ਦੇਖੋ ਵੀ ਏਦਾਂ ਮੁੱਕੀਆਂ ਨਾਲ ਤੇ ਕੂਹਣੀਆਂ ਨਾਲ ਮਾਂ ਨੂੰ ਕਿਵੇਂ ਕੁੱਟਦਾ ਸੀ। ਮਾਂ ਦਾ ਸਾਹ ਬੰਦ ਕਰ ਦਿੰਦਾ ਸੀ, ਸੰਘੀ ਘੁੱਟ ਦਿੰਦਾ ਸੀ। ਤੇ ਮਾਂ ਦੀ ਕਹਿੰਦੇ ਵੀ ਦਰਸੀਸ ਆ ਜਿਹੜੀ, ਉਹ ਵੀ ਬੜੀ ਮਾੜੀ ਆ, ਤੇ ਮਾਂ ਦੀ ਅਸੀਸ ਆ ਜਿਹੜੀ, ਉਹ ਵੀ ਦਰਗਾਹਾਂ ਹੀ ਜਾ ਕੇ ਲੱਗਦੀ ਹੈ। ਤੇ ਜੇ ਮਾਂ ਦੀ ਅਸੀਸ ਦਰਗਾਹ ਦੇ ਵਿੱਚ ਲੱਗਦੀ ਆ, ਤੇ ਮਾਂ ਦੀ ਦਰਸੀਸ ਵੀ ਫਿਰ ਦਰਗਾਹ ਤੱਕ ਹੀ ਜਾਂਦੀ ਆ। ਅੱਜ ਉਹਨਾਂ ਦਰਸੀਸਾਂ ਦੇ ਸਦਕਾ ਸ਼ਾਇਦ ਅੱਜ ਇਸ ਮਾਂ ਨੇ ਵਿਚਾਰੀ ਨੇ ਉਸ ਟਾਈਮ ਵੀ ਆਪਦੇ ਪੁੱਤ ਬਾਰੇ ਕਦੇ ਮਾੜਾ ਨਹੀਂ ਸੋਚਿਆ ਸੀ ਜਦੋਂ ਕੁੱਟਦਾ ਸੀ ਉਹ। ਮਾਂ ਕਹਿੰਦੀ ਮੈਂ ਫਿਰ ਵੀ ਕਹਿੰਦਾ ਸੀ, ਚੱਲ ਕੋਈ ਨਾ ਭਾਈ, ਮੇਰੇ ਕਰਮ ਆ। ਪਰ ਉਹ ਡਾਢਾ, ਉਹ ਸਭ ਦੇਖਦਾ, ਸਭ ਦੀਆਂ ਜਾਣਦਾ, ਸਭ ਨੂੰ ਇਨਸਾਫ ਦਿੰਦਾ। ਤੇ ਸ਼ਾਇਦ ਉਸੇ ਸਦਕੇ ਹੀ ਅੱਜ ਮਾਂ ਨੂੰ ਇਨਸਾਫ ਮਿਲਿਆ। ਇਹਨਾਂ ਦੀ ਬੇਟੀ ਉਹਨੇ ਵੀ ਕਿਵੇਂ ਅੱਜ ਸਾਨੂੰ ਕਾਲ ਕੀਤੀ, ਕਿੱਦਾਂ ਸਬੱਬ ਬਣਿਆ ਤੇ ਅਸੀਂ ਮਾਤਾ ਜੀ ਨੂੰ ਲੈ ਕੇ ਆਏ। ਹਾਲਾਂਕਿ ਸਾਰਾ ਕੁਝ ਹੋਣ ਤੋਂ ਬਾਅਦ ਮਾਤਾ ਦੀ ਬੇਟੀ ਵੀ ਹਾਲਾਂਕਿ ਇਹ ਕਹਿ ਰਹੀ ਸੀ ਵੀ ਨਹੀਂ ਜੀ, ਰਹਿਣ ਦਿਓ, ਕਾਰਵਾਈ ਨਹੀਂ ਕਰਨੀ, ਪਰ ਜੋ ਹੋਣਾ ਸੀ ਉਹ ਤਾਂ ਹੋ ਚੁੱਕਿਆ ਸੀ ਉਸ ਟਾਈਮ। ਮਾਤਾ ਨੂੰ ਬਹਿਣਾ ਔਖਾ ਲੱਗਦਾ ਥੋੜਾ ਜਿਹਾ ਮਾਤਾ ਨੂੰ, ਆ ਸੌਰੀ ਪੈਣਾ। ਮਾਤਾ ਜੀ ਬਹਿ ਜਾਓ, ਕੋਈ ਨਾ, ਬੈਠ ਜਾਓ। ਚੱਕ ਲਓ, ਚੱਕ ਲਓ। ਸਰਾਣੇ ਦਿਓ ਇੱਕ ਦੋ, ਸਰਾਣਾ ਲਿਆ ਕੇ ਦਿਓ। ਦੇਖੋ ਬੀਪੀ ਸ਼ੂਗਰ ਚੈੱਕ ਕਰੋ ਬੇਟਾ। ਤੇ ਬਸ ਅਰਦਾਸ ਕਰਿਓ ਸੱਚੇ ਪਾਤਸ਼ਾਹ ਕਿਰਪਾ ਕਰਨ, ਅਸੀਂ ਆਪਣੀ ਮਾਂ ਨੂੰ ਉਹ ਪੁੱਤ ਵਾਲਾ ਪਿਆਰ ਦੇ ਸਕੀਏ, ਢਿੱਡੋਂ ਜੰਮੇ ਪੁੱਤ ਨੇ ਜੋ ਨਹੀਂ ਦਿੱਤਾ। Waheguru ਜੀ ਕਾ ਖਾਲਸਾ, waheguru ਜੀ।